ਜਦੋਂ ਪਾਣੀ ਤੋਂ ਟੁੱਟਦੀ ਹੈ। ਲਾਹਨਤਾਂ ਦੇ ਨਾਲ ਬੇਹਾਲ ਹੋਏ ਤੇ
ਨਿਵਾਸਾਂ ਦੇ ਰਹਿਣਾ।
ਪਾਉ ਦਿਓ ਜਨ ਆਪਣੇ ਪ੍ਰਤਾਪ ਨਾਨਕ ਪ੍ਰਭ ਜਾਤਾ। ਆਓ ਬੈਠ ਆਦਰ ਸਭ ਥਾਈ ਸਗਲ ਸਵਾਰੇ। ਦੀਨ ਦਿਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ। ਰਹਾਉ। ਆਓ ਬੈਠ ਆਦਰ ਸਭ ਥਾਈ ਊਨ ਨ ਕਤਹੂ ਬਾਤਾ।
ਕਹਿਣ ਲੱਗੇ, ਨਹੀਂ। ਕਹਿੰਦੇ, ਫਿਰ ਤੁਸੀਂ ਕਿਵੇਂ ਆ ਗਏ? ਕਹਿੰਦੇ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਬੇਦਾਵਾ ਦੇ ਆਏ ਹਾਂ। ਅਸੀਂ ਕਹਿ ਆਏ ਹਾਂ, ਨਾ ਤੂੰ ਸਾਡਾ ਗੁਰੂ, ਬੇਦਾਵਾ ਕਿਉਂ ਲੈ ਕੇ ਆਏ? ਕਹਿਣ ਲੱਗੇ, ਸਾਥੋਂ ਭੁੱਖਿਆਂ ਤੋਂ ਵਾਹਿਗੁਰੂ ਮਲਿਆ ਨਹੀਂ ਸੀ ਜਾਂਦਾ। ਤੇ ਬੀਬੀਆਂ ਨੇ ਆਖਿਆ, ਗੁਰੂ ਗੋਬਿੰਦ
ਰੱਖ ਲਵੋ ਪ੍ਰੀਤਮ ਜੀ ਮੋੜੋ ਨਾ, ਤੇ ਸੀਤਾ ਨੂੰ ਤੁਸੀਂ ਆਖਰੀ ਦੀਦਾਰੇ। ਆ ਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੱਖ ਦੀ ਪੁਕਾਰੇ। ਆ ਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੱਖ ਦੀ ਪੁਕਾਰੇ। ਆ ਜਾ ਛੇਤੀ ਬਾਜਾਂ ਵਾਲਿਆ ਹੋ।
ਰੋ ਰੋ ਆਤਮਾ ਪਈ ਸਿੱਖ ਦੀ ਪੁਕਾਰੇ, ਆ ਜਾ ਛੇਤੀ ਬਾਜਾਂ ਵਾਲੇ। दुआ मंजूर होती है जब होती है तहे दिल से, मगर यही तो मुश्किल है, ये होती है बड़ी मुश्किल से। ਗੁਰੂ ਗੋਬਿੰਦ ਸਿੰਘ ਜੀ ਉੱਚੀ ਟਿੱਬੀ ਤੋਂ ਉਤਰੇ। ਜਿਹੜੇ ਸਿੰਘ ਸ਼ਹੀਦ ਹੋਏ ਆ ਨਾ ਮਹਾਰਾਜ, ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਸੱਤ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਪੱਚੀ ਹਜ਼ਾਰੀ ਦਾ ਵਰ ਦੇ ਰਹੇ। ਸਿੰਘਾਂ ਦੇ ਕੋਲੋਂ ਲੰਘਦਿਆਂ ਲੰਘਦਿਆਂ ਸਰਦਾਰ ਮਹਾ ਸਿੰਘ ਦੇ ਕੋਲ ਆਏ। ਗੋਬਿੰਦ ਸਿੰਘ ਦੀ ਬੁੱਢੜੀ ਮਾਂ ਵੱਲ ਤੇ ਵੇਖਣਾ ਸੀ ਤੇ ਤੁਸੀਂ ਛੱਡ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ।
ਜੰਗ ਦੇ ਵਿੱਚ ਅਸੀਂ ਖੜਕਾਵਾਂਗੀਆਂ ਖੰਡੇ ਲਾਹਨਤਾਂ ਦੇ ਨਾਲ ਬਿਹਾਲ ਹੋ ਗਏ। ਚੇਤੇ ਰੱਖਿਓ, ਫੁੱਲ ਦੀ ਕਦਰ ਉਦੋਂ ਤੱਕ ਹੈ ਜਿੰਨਾ ਚਿਰ ਤੱਕ ਟਾਹਣੀ ਦੇ ਨਾਲ ਜੁੜਿਆ ਹੈ। ਜਦੋਂ ਟੁੱਟ ਕੇ ਥੱਲੇ ਡਿੱਗ ਗਿਆ। ਸੂਰਮੇ ਦੀ ਕਦਰ ਉਦੋਂ ਤੱਕ ਹੈ ਜਿੰਨਾ ਚਿਰ ਤੱਕ ਛਾਤੀ ਡਾਹ ਕੇ ਲੜਦਾ। ਜਦੋਂ ਪਿੱਠ ਵਿਖਾ ਗਿਆ, ਜਦੋਂ।